ਲਓ ਜੀ, ਅੱਜ ਬਣਾਵਾਂਗੇ ਆਪਾਂ ਪਕੌੜਿਆਂ ਵਾਲੀ ਕੜੀ ਪੰਜਾਬੀ ਸਟਾਈਲ 'ਚ। ਤੇ ਇੱਥੇ ਮੈਂ ਲੈ ਲਈ ਹੈ ਲੱਸੀ, ਤਿੰਨ ਗਲਾਸ ਮੈਂ ਲੱਸੀ ਦੇ ਲਏ ਹੈ। ਲੱਸੀ ਨਾ ਤਾਂ ਬਹੁਤੀ ਸੰਘਣੀ ਹੈ, ਨਾ ਹੀ ਬਹੁਤੀ ਪਤਲੀ ਹੈ। ਤੇ ਇਹਦੇ ਵਿੱਚ ਆਪਾਂ ਅੱਧਾ ਕੱਪ ਬੇਸਣ ਪਾਵਾਂਗੇ ਜਾਂ ਅੱਧੀ ਕੌਲੀ ਬੇਸਣ ਪਾਵਾਂਗੇ, ਠੀਕ ਹੈ। ਜਿਹੜੇ ਮਸਾਲੇ ਪਾਉਣੇ ਨੇ ਕੜੀ ਦੇ ਵਿੱਚ, ਉਹ ਵੀ ਆਪਾਂ ਇੱਥੇ ਹੀ ਪਾ ਲਾਂਗੇ। ਢਾਈ ਚਮਚ ਮੈਂ ਇਹਦੇ ਵਿੱਚ ਹਲਦੀ ਦੇ ਪਾ ਦੇਣੇ ਆ ਤੇ ਦੋ ਚਮਚ ਮੈਂ ਇਹਦੇ ਵਿੱਚ ਨਮਕ ਦੇ ਪਾਉਂਗੀ। ਇਹ ਚਮਚ ਜਿਹੜਾ ਹੈ ਉਹ ਮੇਰੇ ਕੋਲ ਛੋਟਾ ਹੁੰਦਾ ਹੈ। ਤੇ ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਆਪਾਂ। ਜੇ ਤਾਂ ਤੁਹਾਡੇ ਕੋਲ ਜ਼ਿਆਦਾ ਤਿੱਖੀ ਨਹੀਂ ਤਾਂ ਤੁਸੀਂ ਅੱਧਾ ਚਮਚ ਪਾ ਸਕਦੇ ਹੋ ਛੋਟਾ, ਅਗਰ ਤਿੱਖੀ ਹੈ ਤਾਂ ਇੰਨੀ ਕੁ ਪਾਓ, ਮੇਰੀ ਲਾਲ ਮਿਰਚ ਤਿੱਖੀ ਹੈ। ਤੇ ਥੋੜੀ ਜਿਹੀ ਮੈਂ ਇਹਦੇ ਵਿੱਚ ਕਾਲੀ ਮਿਰਚ ਪਾਉਂਗੀ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹ ਆਪਾਂ ਮਤਲਬ ਕੜੀ ਦਾ ਬੇਸ ਬਣਾ ਰਹੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਹਿਲਾ ਲੈਣਾ। ਹੁਣ ਆਪਾਂ ਜਿਹੜਾ ਤੜਕਾ ਲਾਉਣਾ ਉਹ ਆਪਾਂ ਪਿਆਜ਼ ਟਮਾਟਰ ਦਾ ਨਹੀਂ ਲਾਵਾਂਗੇ। ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖਿਓ, ਬਹੁਤ ਵਧੀਆ ਕੜੀ ਬਣੂਗੀ। ਦੇਖੋ ਜੀ, ਆਪਾਂ ਇੱਥੇ ਹਿਲਾ ਲੈਣਾ ਤੇ ਹੁਣ ਮੈਂ ਇਹਦੇ ਵਿੱਚ ਦੋ ਗਲਾਸ ਪਾਣੀ ਦੇ ਹੋਰ ਪਾ ਦੇਣੇ ਆ। ਹੁਣ ਆਪਣੇ ਟੋਟਲ ਪੰਜ ਗਲਾਸ ਪਾਣੀ ਦੇ ਹੋ ਗਏ, ਠੀਕ ਹੈ। ਹੁਣ ਆਪਾਂ ਨੂੰ ਇੱਥੇ ਫਲੇਮ ਔਨ ਕਰ ਲੈਣੀ ਹੈ, ਕੜਾਈ ਰੱਖ ਲਈ ਹੈ। ਕੜਾਈ ਦੇ ਵਿੱਚ ਥੋੜਾ ਪਾਣੀ ਹੈ, ਧੋ ਕੇ ਰੱਖੀ ਹੈ ਤੇ ਇਹਨੂੰ ਸੁੱਕਣ ਦਿੰਨੇ ਆ। ਫਿਰ ਆਪਾਂ ਇਹਨੂੰ ਲਾਵਾਂਗੇ ਤੜਕਾ। ਤੜਕੇ ਲਈ ਆਪਾਂ ਥੋੜਾ ਜਿਹਾ ਤੇਲ ਯੂਜ਼ ਕਰਾਂਗੇ। ਕੜੀ 'ਚ ਬਹੁਤੇ ਤੇਲ ਦੀ ਜ਼ਰੂਰਤ ਨਹੀਂ ਹੁੰਦੀ, ਥੋੜਾ ਜਿਹਾ ਤੇਲ ਲੈ ਲਓ। ਤੇਲ ਆਪਾਂ ਸਾੜਨਾ ਨਹੀਂ, ਬਸ ਉਹਨੂੰ ਹਲਕਾ ਜਿਹਾ ਗਰਮ ਕਰਨਾ। ਜਦੋਂ ਆਪਣੇ ਹੱਥ ਨੂੰ ਹੀਟ ਫੀਲ ਹੋਣ ਲੱਗ ਗਈ ਤਾਂ ਮਤਲਬ ਉਹ ਥੋੜਾ ਜਿਹਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਹਿੰਗ ਪਾ ਦਾਂਗੇ ਇੱਕ ਪਿੰਚ ਤੇ ਥੋੜਾ ਜਿਹਾ ਪਾਵਾਂਗੇ ਜੀਰਾ। ਤੇ ਹੁਣ ਆਪਾਂ ਜੀਰੇ ਨੂੰ ਚਟਕਣ ਦਿਆਂਗੇ। ਬਸ ਆਪਾਂ ਇੱਥੇ ਜੀਰੇ ਭੁੰਨਣਾ, ਕੁਛ ਨਹੀਂ ਪਾਉਣਾ ਆਪਾਂ ਇਸ ਟਾਈਮ ਤੇ, ਨਾ ਕੋਈ ਪਿਆਜ਼, ਨਾ ਕੋਈ ਲਸਣ, ਨਾ ਅਦਰਕ, ਕੁਛ ਨਹੀਂ ਪਾਉਣਾ। ਲਸਣ ਤੇ ਅਦਰਕ ਆਪਾਂ ਪਾਵਾਂਗੇ ਪਰ ਅਜੇ ਨਹੀਂ ਪਾਉਂਦੇ। ਪਿਆਜ਼ ਆਪਾਂ ਇੱਥੇ ਨਹੀਂ ਪਾਵਾਂਗੇ ਕਿਉਂਕਿ ਪਿਆਜ਼ ਆਪਾਂ ਪਕੌੜਿਆਂ ਦੇ ਵਿੱਚ ਪਾਵਾਂਗੇ। ਲਓ ਜੀ, ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਦੇਣਾ ਜਿਹੜਾ ਆਪਾਂ ਘੋਲ ਤਿਆਰ ਕੀਤਾ ਹੋਇਆ। ਇਹਨੂੰ ਬਸ ਫੁੱਲ ਫਲੇਮ ਤੇ ਚੱਲਣ ਦੇਣਾ ਆਪਾਂ ਨੇ ਤੇ ਇੱਕ ਉਬਾਲਾ ਆਉਣ ਦਿਓ, ਫਿਰ ਅੱਗੇ ਦੇਖਦੇ ਹਾਂ ਆਪਾਂ ਕੀ ਕਰਨਾ। ਇਸ ਤਰੀਕੇ ਨਾਲ ਹਿਲਾ ਦਿਓ ਤੇ ਇਹਨੂੰ ਇੱਕ ਉਬਾਲਾ ਆਉਣ ਦਿਓ।
ਲਓ ਜੀ, ਇੱਧਰ ਇੱਕ ਉਬਾਲਾ ਆ ਗਿਆ ਇਹਨੂੰ। ਕੜਛੀ ਨਹੀਂ ਕੱਢਣੀ ਹੁੰਦੀ ਕੜੀ ਦੇ ਵਿੱਚੋਂ, ਜਿੰਨਾ ਟਾਈਮ ਉਬਾਲਾ ਨਹੀਂ ਆਉਂਦਾ ਓਨਾ ਟਾਈਮ ਤਾਂ ਬਿਲਕੁਲ ਹੀ ਨਹੀਂ ਕੱਢਣੀ। ਹੁਣ ਇੱਥੇ ਪਾਵਾਂਗੇ ਆਪਾਂ ਲਸਣ ਤੇ ਅਦਰਕ। ਛੇ ਤੋਂ ਸੱਤ ਕਲੀਆਂ ਮੈਂ ਲਸਣ ਦੀਆਂ ਲਈਆਂ ਸੀ, ਥੋੜ੍ਹਾ ਜਿਹਾ ਮੈਂ ਅਦਰਕ ਲਿਆ ਸੀ ਇੱਕ ਇੰਚ, ਉਹਨੂੰ ਮੈਂ ਕੁੱਟ ਲਿਆ ਤੇ ਇੱਥੇ ਪਾ ਦੇਣਾ ਆਪਾਂ ਜਦੋਂ ਕੜੀ ਉਬਲ ਜੇ। ਠੀਕ ਹੈ, ਹਜੇ ਵੀ ਆਪਾਂ ਇਹਨੂੰ ਵੀਹ ਪੱਚੀ ਮਿੰਟ ਉਬਾਲਣੀ ਆ। ਜਿੰਨੇ ਆਪਾਂ ਪਕੌੜੇ ਵਗੈਰਾ ਤਿਆਰ ਕਰਾਂਗੇ ਓਨੇ ਟਾਈਮ 'ਚ ਇਹਨੇ ਨਾਲ ਲਸਣ ਤੇ ਅਦਰਕ ਨੇ ਮਤਲਬ ਰਿੱਝ ਜਾਣਾ। ਤੇ ਇੱਧਰ ਮੈਂ ਦੋ ਆਲੂ ਲਏ ਨੇ, ਇੱਕ ਛੋਟਾ ਪਿਆਜ਼ ਲਿਆ ਤੇ ਇੱਕ ਹਰੀ ਮਿਰਚ ਕੱਟ ਲਈ ਹੈ ਬਰੀਕ। ਇਹਨਾਂ ਦੇ ਆਪਾਂ ਹੁਣ ਪਕੌੜੇ ਬਣਾਵਾਂਗੇ। ਹੁਣ ਦੇਖੋ, ਇਹਦੇ ਵਿੱਚ ਆਪਾਂ ਨੇ ਕੀ ਪਾਉਣਾ ਹੈ। ਅੱਧਾ ਚਮਚ ਮੈਂ ਨਮਕ ਪਾਇਆ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਆ ਤੇ ਜੀਰਾ ਭੁੱਜਿਆ ਹੋਇਆ ਪਾਇਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਨੂੰ ਰਲਾ ਦਾਂਗੇ। ਇਹਦੇ ਵਿੱਚ ਆਪਾਂ ਲਾਲ ਮਿਰਚ ਨਹੀਂ ਪਾਉਣੀ ਕਿਉਂਕਿ ਆਪਾਂ ਹਰੀ ਮਿਰਚ ਇਹਦੇ ਵਿੱਚ ਪਾਈ ਹੋਈ ਹੈ ਪਕੌੜਿਆਂ ਦੇ ਵਿੱਚ। ਜੇ ਲਾਲ ਪਾਤੀ ਫਿਰ ਪਕੌੜੇ ਖਾਧੇ ਨਹੀਂ ਜਾਣੇ, ਕਿਉਂਕਿ ਲਾਲ ਮਿਰਚ ਆਪਾਂ ਜਦੋਂ ਘੋਲ ਤਿਆਰ ਕਰਨਾ ਪਕੌੜਿਆਂ ਵਾਸਤੇ ਉਹਦੇ 'ਚ ਵੀ ਪਾਵਾਂਗੇ, ਫਿਰ ਮਿਰਚ ਜ਼ਿਆਦਾ ਹੋ ਜਾਣੀ ਹੈ। ਤਾਂ ਇੱਥੇ ਆਪਾਂ ਨੂੰ ਹੱਥ ਨਾਲ ਰਲਾ ਲੈਣਾ। ਲਓ ਜੀ, ਇਹਦਾ ਮਿਕਸਚਰ ਹੋ ਗਿਆ ਤਿਆਰ। ਹੁਣ ਆਪਾਂ ਘੋਲ ਤਿਆਰ ਕਰਾਂਗੇ ਤੇ ਉਹਦੇ 'ਚ ਪਾਉਣ ਲਈ ਮੈਂ ਇੱਥੇ ਧਨੀਆ ਕੁੱਟ ਲਿਆ। ਧਨੀਆ ਕੁੱਟ ਕੇ ਪਾਇਆ ਕਰੋ, ਜ਼ਿਆਦਾ ਬਰੀਕ ਕਰਕੇ ਟੇਸਟ ਵਧੀਆ ਨਹੀਂ ਆਉਂਦਾ, ਕੁੱਟੇ ਦਾ ਬਹੁਤ ਵਧੀਆ ਟੇਸਟ ਆਉਂਦਾ। ਅੱਧੀ ਕੁ ਕੌਲੀ ਬੇਸਣ ਲੈ ਲਈ, ਉਹਦੇ ਵਿੱਚ ਆਪਾਂ ਨੇ ਹੁਣ ਕੁੱਟ ਕੇ ਪਾ ਲਿਆ ਧਨੀਆ ਤੇ ਬਾਕੀ ਦੇ ਮਸਾਲੇ ਪਾ ਲੈਣੇ। ਥੋੜ੍ਹੀ ਜਿਹੀ ਹਲਦੀ ਪਾ ਲਓ, ਅੱਧਾ ਕੁ ਚਮਚ, ਘੱਟ ਪਾ ਲਿਓ ਅੱਧੇ ਚਮਚ ਤੋਂ, ਤੇ ਅੱਧਾ ਚਮਚ ਮੈਂ ਇੱਥੇ ਮਿਰਚ ਪਾਈ ਆ। ਤੇ ਇੱਥੇ ਆਪਾਂ ਹੁਣ ਇਹਨੂੰ ਰਲਾ ਦਾਂਗੇ ਤੇ ਇਹਦਾ ਥੋੜ੍ਹਾ ਸੰਘਣਾ ਜਿਹਾ ਪੇਸਟ ਬਣਾ ਲਾਂਗੇ। ਹੌਲੀ ਹੌਲੀ ਕਰਕੇ ਪਾਣੀ ਪਾਓ ਤੇ ਫਿਰ ਇਹਦਾ ਸੰਘਣਾ ਜਿਹਾ ਆਪਾਂ ਪੇਸਟ ਬਣਾ ਲੈਣਾ। ਇਹਦੇ ਵਿੱਚ ਆਪਾਂ ਫਿਰ ਇਹਨਾਂ ਦੇ ਆਪਾਂ ਪਕੌੜੇ ਬਣਾਵਾਂਗੇ। ਬਹੁਤ ਸਵਾਦ ਕੜੀ ਬਣਦੀ ਆ, ਕੋਸ਼ਿਸ਼ ਜ਼ਰੂਰ ਕਰਿਓ, ਟਰਾਈ ਕਰਿਓ ਇਹਨੂੰ ਬਣਾਉਣ ਦੀ। ਬਿਲਕੁਲ ਹੀ ਸਿੰਪਲ ਤਰੀਕਾ ਹੈ, ਕੁਛ ਵੀ ਨਹੀਂ ਆਪਾਂ ਬਾਹਰੋਂ ਲਿਆ, ਸਭ ਕੁਛ ਘਰੇ ਹੁੰਦਾ ਆਪਣੇ ਕੋਲ ਇਹ। ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਘੋਲ ਲੈਣਾ। ਹੁਣ ਆਪਾਂ ਇਹਨੂੰ ਰੈਸਟ ਵਾਸਤੇ ਰੱਖ ਦਾਂਗੇ ਥੋੜ੍ਹੇ ਟਾਈਮ ਲਈ, ਕਿਉਂਕਿ ਬੇਸਣ ਨੇ ਫੁੱਲਣਾ ਹੁੰਦਾ ਥੋੜ੍ਹਾ। ਤਾਂ ਆਪਾਂ ਇਹਨੂੰ ਘੋਲ ਜਿਹਾ ਬਣਾ ਕੇ ਸੰਘਣਾ ਜਿਹਾ ਵਾਹਵਾ ਜਿਹਾ ਤੇ ਇਹਨੂੰ ਹੁਣ ਰੱਖ ਦਾਂਗੇ।
ਇਹਦੀਆਂ ਗੁਠਲੀਆਂ ਜਿਹੀਆਂ ਮਾਰਨੀਆਂ ਹੁੰਦੀਆਂ। ਥੋੜ੍ਹਾ ਚੰਗੀ ਤਰ੍ਹਾਂ ਇਹ 'ਚ ਚਮਚ ਹਿਲਾ ਲਿਓ, ਕੜਛੀ ਲੈਣੀ ਕੜਛੀ ਲੈ ਲਓ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਅਤੇ ਇੰਨੇ ਟਾਈਮ 'ਚ ਆਪਾਂ ਆਪਦੀਆਂ ਮਤਲਬ ਬੋਲ ਬਣਾ ਲਾਂਗੇ ਆਲੂ ਦੀਆਂ, ਪਿਆਜ਼ ਦੀਆਂ, ਜੋ ਵੀ ਆਪਾਂ ਮਿਕਸਚਰ ਤਿਆਰ ਕਰਕੇ ਰੱਖਿਆ ਸੀ ਉਹਦੀਆਂ ਆਪਾਂ ਛੋਟੀਆਂ ਛੋਟੀਆਂ ਬੋਲ ਬਣਾਵਾਂਗੇ। ਛੋਟੀਆਂ ਛੋਟੀਆਂ ਬਣਾਇਓ, ਵੱਡੀਆਂ ਨਾ ਬਣਾਇਓ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਨਾ ਤਾਂ ਇਹਨਾਂ ਨੇ ਫੁੱਲ ਕੇ ਵੱਡਾ ਹੋ ਜਾਣਾ, ਇਹਨਾਂ ਦਾ ਸਾਈਜ਼ ਵੱਡਾ ਹੋ ਜਾਊਗਾ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਇਹਨਾਂ ਦੀਆਂ ਬੋਲਸ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਆਪਣਾ ਪੰਜ ਕੁ ਮਿੰਟ ਹੋ ਗਏ ਆਪਾਂ ਨੂੰ। ਹੁਣ ਆਪਾਂ ਮਿੰਟ ਡੇਢ ਮਿੰਟ ਲਈ ਆਪਾਂ ਇਹਨੂੰ ਫੈਂਟ ਲੈਣਾ ਚੰਗੀ ਤਰ੍ਹਾਂ, ਤਾਂ ਜੋ ਬੇਸਣ ਦੇ ਵਿੱਚ ਹਵਾ ਭਰ ਜੇ ਅਤੇ ਆਪਣੇ ਪਕੌੜੇ ਜਿਹੜੇ ਸੌਫਟ ਬਣਨ। ਕਈ ਲੋਕ ਕਹਿ ਦਿੰਦੇ ਆ ਸਾਡੇ ਪਕੌੜੇ ਸੌਫਟ ਨਹੀਂ ਬਣਦੇ, ਟੁੱਟਦੇ ਹੀ ਨਹੀਂ ਹੈਗੇ ਕੜੀ ਦੇ ਵਿੱਚ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਵਧੀਆ ਬਣਨਗੇ, ਬਿਲਕੁਲ ਸੌਫਟ ਬਣਨਗੇ। ਆਪਾਂ ਇੱਥੇ ਲੋੜ ਮੁਤਾਬਕ ਥੋੜ੍ਹਾ ਪਾਣੀ ਪਾ ਲੈਣਾ ਜਿੰਨੀ ਜ਼ਰੂਰਤ ਹੈ, ਅਤੇ ਇਸ ਤਰੀਕੇ ਦਾ ਆਪਾਂ ਐਵੇਂ ਜਿਹਦਾ ਨਾ ਪਤਲਾ ਨਾ ਗਾੜਾ ਆਪਾਂ ਘੋਲ ਤਿਆਰ ਕਰ ਲੈਣਾ। ਇੱਧਰ ਮੈਂ ਤੇਲ ਗਰਮ ਕਰ ਲਿਆ। ਤੇਲ ਵੀ ਬਹੁਤਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਠੀਕ ਠੀਕ। ਦੇਖੋ, ਇਸ ਤਰੀਕੇ ਨਾਲ ਆਪਾਂ ਬੋਲ ਨੂੰ ਡਿਪ ਕਰਨਾ ਘੋਲ ਦੇ ਵਿੱਚ ਅਤੇ ਉਹਨੂੰ ਕੜਾਹੀ 'ਚ ਪਾ ਦੇਣਾ। ਹੌਲੀ ਹੌਲੀ ਕਰਕੇ ਪਾਇਓ। ਇਸ ਤਰੀਕੇ ਨਾਲ ਆਪਾਂ ਇਹਨੂੰ ਪਾਈ ਜਾਣਾ। ਜੇ ਤੁਹਾਨੂੰ ਘੋਲ ਸੰਘਣਾ ਲੱਗੇ ਤਾਂ ਥੋੜ੍ਹਾ ਪਾਣੀ ਪਾ ਕੇ ਪਤਲਾ ਕਰ ਸਕਦੇ ਹੋ। ਅਤੇ ਆਪਾਂ ਜ਼ਿਆਦਾ ਕੋਟਿੰਗ ਨਹੀਂ ਕਰਨੀ ਬੇਸਣ ਦੀ, ਹਲਕੀ ਜਿਹੀ ਕਰਨੀ ਆ। ਇੱਥੇ ਫਲੇਮ ਮੈਂ ਫੁੱਲ ਹੀ ਰੱਖੀ ਹੋਈ ਆ, ਕਿਉਂਕਿ ਇਹਨੂੰ ਆਪਣੇ ਅੰਦਰੋਂ ਤਾਂ ਪੱਕੇ ਹੋਏ ਨੇ ਆਲੂ, ਕੱਚੇ ਨਹੀਂ ਹੁੰਦੇ, ਉਬਲੇ ਹੋਏ ਆਲੂ ਨੇ, ਤਾਂ ਕਰਕੇ ਉੱਪਰੋਂ ਸਿਰਫ ਬੇਸਣ ਬੇਸਣ ਹੀ ਪੱਕਣਾ ਅਤੇ ਜਲਦੀ ਪੱਕ ਜੂਗਾ। ਹੁਣ ਮੈਂ ਇੱਥੇ ਥੋੜ੍ਹੀ ਜਿਹੀ ਸਿਮ ਕਰਤੀ ਫਲੇਮ ਅਤੇ ਹੁਣ ਆਪਾਂ ਦੇਖਾਂਗੇ। ਇਹਨੂੰ ਇੱਕ ਵਾਰੀ ਹਿਲਾਇਓ ਨਾ, ਕਿਉਂਕਿ ਮੈਂ ਨੋਨ ਸਟਿਕ ਹੀ ਨਹੀਂ ਲਿਆ ਹੋਇਆ, ਮੈਂ ਇੱਥੇ ਲੋਹੇ ਦਾ ਲੋਹੇ ਦੀ ਕੜਾਹੀ ਲਈ ਹੋਈ ਆ ਅਤੇ ਥੋੜ੍ਹਾ ਜਿਹਾ ਨਾ ਇਹਦੇ 'ਚ ਨੀਚੇ ਚਿਪਕ ਜਾਂਦੇ ਜਾ ਕੇ, ਇਹ ਆਪਣੇ ਆਪ ਹੀ ਸੈੱਟ ਹੋ ਜਾਣਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਹਿਲਾ ਦੇਣਾ, ਪਲਟ ਲੈਣਾ ਅਤੇ ਇਹਨਾਂ ਨੇ ਪੱਕ ਜਾਣਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ we on ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਆ ਜਾਣ ਤੁਹਾਡੇ ਕੋਲ ਮੇਰੀਆਂ ਵੀਡੀਓਜ਼ ਦੀਆਂ। ਮੈਂ ਤੁਹਾਨੂੰ ਬੇਸਿਕ ਚੀਜ਼ਾਂ ਇਸ ਤਰ੍ਹਾਂ ਬਣਾ ਬਣਾ ਕੇ ਦਿਖਾਉਂਗੀ, ਜਿਹੜੀਆਂ ਆਪਾਂ ਘਰੇ ਯੂਜ਼ ਕਰਨੀਆਂ ਹੁੰਦੀਆਂ ਰੂਟੀਨ 'ਚ। ਇਸ ਤਰੀਕੇ ਨਾਲ ਆਪਾਂ ਬਾਕੀ ਦੇ ਪਕੌੜੇ ਵੀ ਬਣਾ ਲਾਂਗੇ। ਬਹੁਤ ਵਧੀਆ ਪਕੌੜੇ ਬਣਦੇ ਆ, ਬਹੁਤ ਸੌਫਟ ਬਣਦੇ ਆ ਅਤੇ ਪਕੌੜਿਆਂ ਨਾਲ ਕੜੀ ਤਾਂ ਲਾਜਵਾਬ ਬਣਦੀ ਆ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਨਾਂ ਦਾ ਤੇਲ ਕੱਢ ਕੇ ਪਕੌੜੇ ਇੱਧਰ ਰੱਖ ਲੈਣੇ ਨੇ। ਦੂਜੀ ਸਾਈਡ ਆਪਣੀ ਕੜੀ ਲਗਾਤਾਰ ਪੱਕ ਰਹੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਕੌੜੇ। ਆਰਾਮ ਨਾਲ ਪਾਇਓ, ਕਿਉਂਕਿ ਉਛਲ ਕੇ ਕੜੀ ਹੱਥ ਤੇ ਪੈਣ ਦਾ ਡਰ ਰਹਿੰਦਾ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਪਕੌੜੇ ਪਾ ਦਾਂਗੇ। ਤੇ ਅਜੇ ਹੋਰ ਵੀ ਦੇਖਿਓ, ਆਪਾਂ ਨੂੰ ਤੜਕਾ ਵੀ ਲਾਉਣਾ ਕੜੀ ਨੂੰ, ਠੀਕ ਹੈ, ਕਿਉਂਕਿ ਆਪਾਂ ਪਹਿਲਾਂ ਜੀਰੇ ਦਾ ਤਾਂ ਲਾਇਆ, ਪਰ ਆਪਾਂ ਹੁਣ ਰਾਈ ਦਾ ਵੀ ਲਾਵਾਂਗੇ। ਰਾਈ ਮੇਰੀ ਫੇਵਰੇਟ ਹੈ, ਬਹੁਤ ਡਿਸ਼ਿਸ 'ਚ ਮਿਲੂਗੀ ਤੁਹਾਨੂੰ ਰਾਈ। ਇੱਧਰ ਆਪਾਂ ਰੱਖ ਲਿਆ ਪੈਨ, ਇਹਦੇ ਵਿੱਚ ਪਾ ਲਿਆ ਘਿਓ। ਜ਼ਿਆਦਾ ਕੁਛ ਨਹੀਂ ਪਾਉਣਾ, ਆਪਣੇ ਕੋਲ ਜੋ ਵੀ ਕੁਛ ਹੈ ਉਹਦਾ ਆਪਾਂ ਇਹਨੂੰ ਤੜਕਾ ਲਾ ਦਾਂਗੇ। ਇੱਥੇ ਲਾਲ ਮਿਰਚ ਸੁੱਕੀਆਂ ਪਾ ਲਓ, ਇਹ ਬਹੁਤ ਵਧੀਆ ਲੱਗਦੀਆਂ ਵਿੱਚ ਪਾਈਆਂ ਹੋਈਆਂ। ਕੜ੍ਹੀ ਪੱਤਾ ਹੈਗਾ, ਉਹ ਪਾ ਸਕਦੇ ਹੋ ਤੁਸੀਂ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੁਣ ਲਾਲ ਮਿਰਚਾਂ ਜਦੋਂ ਭੁੱਜ ਜੇ ਗਈਆਂ, ਫਿਰ ਆਪਾਂ ਇਹਦੇ ਵਿੱਚ ਬਾਕੀ ਦਾ ਸਮਾਨ ਪਾਵਾਂਗੇ ਤੜਕਾ ਲਾਉਣ ਲਈ। ਤੇ ਇਹ ਦੇਖੋ ਜੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਤਾਂ ਜੋ ਸਾਨੂੰ ਵੀ ਮੋਟੀਵੇਸ਼ਨ ਮਿਲੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਰਾਈ। ਰਾਈ ਬਹੁਤ ਛੇਤੀ ਚਟਕ ਜਾਂਦੀ ਹੈ। ਦੇਖੋ, ਰਾਈ ਪਾਉਂਦੇ ਹੀ ਆਪਾਂ ਨੇ ਇਹਦੇ ਵਿੱਚ ਲਾਲ ਮਿਰਚ ਪਾ ਦੇਣੀ ਹੈ। ਕਸ਼ਮੀਰੀ ਲਾਲ ਮਿਰਚ ਪਾ ਲਓ, ਦੇਗੀ ਲਾਲ ਮਿਰਚ ਪਾ ਲਓ, ਜਿਹਦਾ ਕਲਰ ਡਾਰਕ ਰੈੱਡ ਹੁੰਦਾ। ਇਹ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ, ਬਸ ਇਹ ਕਲਰ ਬਹੁਤ ਵਧੀਆ ਦਿੰਦੀਆਂ। ਹੁਣ ਆਪਾਂ ਇਹਦਾ ਤੜਕਾ ਲਾਤਾ ਜੀ, ਦੇਖੋ ਕੜੀ ਨੂੰ। ਤੇ ਹੁਣ ਤੁਸੀਂ ਚੈੱਕ ਕਰੋ ਕੜੀ ਕਿੰਨੀ ਵਧੀਆ ਬਣੀ ਹੈ। ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣਦੀ ਹੈ, ਬਹੁਤ ਹੀ ਸੌਫਟ ਪਕੌੜੇ ਬਣਦੇ ਆ ਤੇ ਬਹੁਤ ਟੇਸਟੀ ਕੜੀ ਬਣਦੀ ਹੈ। ਹੁਣ ਤੁਸੀਂ ਚਾਹੇ ਇਹ ਚੌਲਾਂ ਨਾਲ ਖਾਓ, ਚਾਹੇ ਰੋਟੀ ਨਾਲ ਖਾਓ। ਇੱਥੇ ਥੋੜ੍ਹੀ ਜਿਹੀ ਇਹਨੂੰ ਕੜੀ ਨੂੰ ਤੁਸੀਂ ਪਤਲਾ ਰੱਖਣਾ, ਕਿਉਂਕਿ ਪਕੌੜਿਆਂ ਨੇ ਇਹਨੂੰ ਸੋਖ ਲੈਣਾ। ਪਕੌੜੇ ਪਾਏ ਨਾ ਆਪਾਂ, ਇਹਨੇ ਇਹਨੂੰ ਸੰਘਣਾ ਕਰ ਦੇਣਾ। ਹੁਣ ਆਪਣੀ ਚੈੱਕ ਕਰੋ, ਨਾ ਤਾਂ ਇਹ ਸੰਘਣੀ ਹੈ ਤੇ ਨਾ ਹੀ ਪਤਲੀ ਹੈ। ਦੇਖੋ, ਤੁਸੀਂ ਇੰਜੋਏ।